ਇਤਿਹਾਸ ਦੀ ਇਹ ਬੜੀ ਪਿਆਰੀ ਘਟਨਾ ਹੈ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ, ਭਾਈ ਝੰਡੇ ਨੂੰ ਗੁਰੂ ਕੇ ਲੰਗਰਾਂ ਦਾ ਜਥੇਦਾਰ ਛਾਪਿਆ, ਗੁਰੂ ਕੇ ਲੰਗਰਾਂ ਦਾ ਜਥੇਦਾਰ ਉਹਨੂੰ ਥਾਪਿਆ। ਭਾਈ ਝੰਡੇ ਨੂੰ ਅੱਜ ਸਤਿਗੁਰੂ ਜੀ ਨੇ ਹੁਕਮ ਕੀਤਾ, ਕਹਿੰਦੇ ਭਲਿਆ ਸਾਰੇ ਸਿੱਖਾਂ ਨੂੰ ਹੁਕਮ ਕਰ ਦੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁਕਮ ਹੈ, ਜਿਹੜਾ ਵੀ ਪਿਆਰਾ ਗੁਰੂ ਕੇ ਲੰਗਰਾਂ ਦੇ ਲਈ ਲੱਕੜਾਂ ਇਕੱਤਰ ਕਰਕੇ ਲੈ ਕੇ ਆਵੇਗਾ, ਉਹਦੇ ਗੁਰੂ ਉੱਪਰ ਗੁਰੂ ਨਾਨਕ ਦੀ ਕਿਰਪਾ ਹੋਵੇਗੀ, ਗੁਰੂ ਨਾਨਕ ਦੀ ਖੁਸ਼ੀ ਹੋਵੇਗੀ। ਮੈਂ ਬੜਾ ਖੁਸ਼ ਹੋਵਾਂਗਾ ਉਸ ਪਿਆਰੇ ਦੇ ਉੱਪਰ ਜਿਹੜਾ ਗੁਰੂ ਕੇ ਲੰਗਰਾਂ ਦੇ ਲਈ ਲੱਕੜਾਂ ਇਕੱਤਰ ਕਰਕੇ ਲੈ ਕੇ ਆਵੇ। ਸਾਹਿਬ ਜੀ ਕਹਿੰਦੇ ਜਥੇਦਾਰ ਭਾਈ ਝੰਡਾ ਜੀ, ਸਿੱਖਾਂ ਨੂੰ ਹੁਕਮ ਕਰ ਦਿਓ ਕਿ ਉਹ ਲੱਕੜਾਂ ਇਕੱਤਰ ਕਰਕੇ ਲੈ ਕੇ ਆਉਣ। ਹੁਣ ਭਾਈ ਝੰਡੇ ਨੇ ਸਾਰੇ ਸਿੱਖਾਂ ਨੂੰ ਆਵਾਜ਼ ਲਗਾਈ, ਸਾਰਿਆਂ ਨੂੰ ਗੁਰੂ ਦਾ ਹੁਕਮ ਸੁਣਾ ਦਿੱਤਾ ਹੈ ਕਿ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁਕਮ ਹੈ ਕਿ ਗੁਰੂ ਕੇ ਲੰਗਰਾਂ ਦੇ ਲਈ ਜਿਹੜਾ ਵੀ ਪਿਆਰਾ ਲੱਕੜਾਂ ਇਕੱਤਰ ਕਰਕੇ ਲੈ ਕੇ ਆਵੇਗਾ, ਉਸ ਸਿੱਖ ਦੇ ਉੱਪਰ ਗੁਰੂ ਨਾਨਕ ਦੀ ਕਿਰਪਾ ਹੋਵੇਗੀ, ਉਹਦੇ ਉੱਪਰ ਮੀਰੀ ਪੀਰੀ ਦੇ ਮਾਲਕ ਦੀਆਂ ਰਹਿਮਤਾਂ ਹੋਣਗੀਆਂ। ਇੰਨੀ ਗੱਲ ਭਾਈ ਝੰਡੇ ਨੇ ਸਾਰੇ ਸਿੱਖਾਂ ਨੂੰ ਆਖ ਦਿੱਤੀ, ਪਰ ਆਪ ਵੀ ਲੱਕੜਾਂ ਇਕੱਤਰ ਕਰਨ ਦੇ ਲਈ ਜੰਗਲ ਦੇ ਵਿੱਚ ਪਹੁੰਚ ਗਿਆ। ਜਦੋਂ 2 ਦਿਨ ਭਾਈ ਝੰਡਾ ਗੁਰੂ ਦਰਬਾਰ ਦੇ ਵਿੱਚ ਨਜ਼ਰ ਨਾ ਆਇਆ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਨੇ ਪੁੱਛਿਆ, ਕਹਿੰਦੇ ਜਥੇਦਾਰ ਭਾਈ ਝੰਡਾ ਜੀ ਨਜ਼ਰ ਨਹੀਂ ਆ ਰਹੇ, ਕਿੱਥੇ ਨੇ? ਤੇ ਜਿਨ੍ਹਾਂ ਨੂੰ ਪਤਾ ਸੀ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਤੁਹਾਡਾ ਹੁਕਮ ਮੰਨਦੇ ਹੋਏ ਭਾਈ ਝੰਡਾ ਜੀ ਜੰਗਲ ਦੇ ਵਿੱਚ ਗੁਰੂ ਕੇ ਲੰਗਰਾਂ ਦੀਆਂ ਲੱਕੜਾਂ ਇਕੱਤਰ ਕਰਦੇ ਪਏ ਨੇ। ਸਤਿਗੁਰੂ ਜੀ ਨੇ ਜਦੋਂ ਸੁਣਿਆ ਭਾਈ ਝੰਡਾ ਜੀ ਉਹ ਲੱਕੜਾਂ ਇਕੱਤਰ ਕਰਕੇ ਗੁਰੂ ਕੇ ਲੰਗਰਾਂ ਦੇ ਵਿੱਚ ਲਿਆ ਕੇ ਢੇਰ ਲਗਾ ਦਿੱਤਾ, ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਆਖੇ, ਕਹਿੰਦੇ ਭਾਈ ਝੰਡੇ ਜਥੇਦਾਰ, ਅਸੀਂ ਤੇ ਇਹ ਹੁਕਮ ਸਿੱਖਾਂ ਨੂੰ ਕੀਤਾ ਸੀ ਵੀ ਜਿਹੜਾ ਵੀ ਸਿੱਖ ਗੁਰੂ ਦਾ ਹੁਕਮ ਮੰਨੇਗਾ ਉਹ ਗੁਰੂ ਨਾਨਕ ਦੀ ਕਿਰਪਾ ਦਾ ਪਾਤਰ ਬਣੇਗਾ। ਜਦੋਂ ਇੰਨੀ ਗੱਲ ਮੀਰੀ ਪੀਰੀ ਦੇ ਮਾਲਕ ਨੇ ਆਖੀ ਨਾ ਵੀ ਇਹ ਹੁਕਮ ਮੈਂ ਸਿੱਖਾਂ ਨੂੰ ਕੀਤਾ ਸੀ, ਤੋ ਹੱਥ ਜੋੜ ਕੇ ਭਾਈ ਝੰਡਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਇਸੇ ਕਰਕੇ ਮੈਂ ਭਾਵੇਂ ਜਥੇਦਾਰ ਹਾਂ, ਮੈਂ ਸਿੱਖ ਬਣਨ ਦਾ ਯਤਨ ਕਰਦਾ ਪਿਆ ਸੀ। ਤੁਸੀਂ ਮੈਨੂੰ ਜਥੇਦਾਰ ਤੇ ਬਣਾਇਆ, ਪਰ ਮੈਂ ਚਾਹੁੰਦਾ ਸੀ ਮੈਂ ਵੀ ਸਿੱਖ ਬਣ ਕੇ ਤੁਹਾਡੀ ਕਿਰਪਾ ਦਾ ਪਾਤਰ ਬਣ ਜਾਵਾਂ। ਇਸੇ ਕਰਕੇ ਮੈਂ ਗੁਰੂ ਕੇ ਲੰਗਰਾਂ ਦੇ ਲਈ ਆ ਲੱਕੜਾਂ ਇਕੱਤਰ ਕਰਨ ਦੇ ਵਿੱਚ ਜੁੜ ਗਿਆ ਹਾਂ। ਹੁਣ ਭਾਵਨਾ ਵੇਖੋ, ਜਥੇਦਾਰ ਸੀ, ਉਹਨੇ ਇਕੱਲਾ ਹੁਕਮ ਨਹੀਂ ਕੀਤਾ, ਉਹਨੂੰ ਪਤਾ ਇਹ ਹੁਕਮ ਮੇਰੇ ਉੱਪਰ ਵੀ ਲਾਗੂ ਹੁੰਦਾ ਹੈ, ਇਹ ਹੁਕਮ ਮੈਨੂੰ ਵੀ ਮੰਨਣਾ ਚਾਹੀਦਾ ਹੈ। ਉਹ ਆਪ ਗੁਰੂ ਦਾ ਹੁਕਮ ਮੰਨ ਕੇ ਲੱਕੜਾਂ ਇਕੱਤਰ ਕਰਨ ਦੇ ਲਈ ਇੱਕ ਆਮ ਸਿੱਖ ਦੀ ਤਰ੍ਹਾਂ ਸੇਵਾ ਦੇ ਵਿੱਚ ਜੁੜ ਗਿਆ। ਪਾਤਸ਼ਾਹ ਜੀ ਨੇ ਆਪਣੇ ਕਲਾਵੇ ਵਿੱਚ ਲੈ ਕੇ ਬੜੀਆਂ ਰਹਿਮਤਾਂ ਵਰਸਾਈਆਂ ਵੀ ਅਸਲ ਵਿੱਚ ਇਸ ਜੀਵਨ ਨੂੰ ਕਿਹਾ ਜਾਂਦਾ ਹੈ ਕਿ ਚੌਧਰੀ ਦੇ ਰੂਪ ਦੇ ਵਿੱਚ ਚਾਕਰ ਬਣ ਕੇ ਆਪਣਾ ਜੀਵਨ ਬਤੀਤ ਕਰਨਾ। ਨਹੀਂ ਤੇ ਇਹ ਗੱਲਾਂ ਆਮ ਜਿਹੀਆਂ ਹੋ ਗਈਆਂ ਵੀ ਜਿਹਨੂੰ ਬੰਦੇ ਨੂੰ ਵੱਡੀ ਪਦਵੀ ਮਿਲ ਗਈ, ਉਹ ਅਹੰਕਾਰ ਦੇ ਵਿੱਚ ਇੰਨਾ ਫੁੱਲਿਆ ਫਿਰਦਾ, ਆਪ ਕੱਖ ਵੀ ਨਹੀਂ ਕਰਦਾ, ਬਸ ਗੁਰੂ ਦੇ ਘਰ ਵਿੱਚ ਆ ਕੇ ਇੱਕ ਦੂਸਰੇ ਦੇ ਉੱਪਰ ਰੋਹਬ ਝਾੜਨਾ, ਇੱਕ ਦੂਸਰੇ ਦੇ ਉੱਪਰ ਹੁਕਮ ਚਲਾਉਣ ਵਾਲੀ ਬਿਰਤੀ ਰੱਖਣੀ। ਇਤਿਹਾਸ ਦੇ ਪੰਨੇ ਇਹ ਗੱਲ ਕਹਿੰਦੇ ਨੇ, ਪੁੱਤ ਜਿੱਦਣ ਤੈਨੂੰ ਰੱਬ ਦੇ ਘਰ ਵਿੱਚ ਪ੍ਰਧਾਨਤਾ ਮਿਲੇਗੀ ਨਾ, ਫਿਰ ਤੇਰੇ ਜੀਵਨ ਵਿੱਚ ਨਿਰਮਾਣਤਾ ਵੀ ਆਵੇਗੀ। ਕੱਲੀ ਪ੍ਰਧਾਨਤਾ ਨਹੀਂ, ਤੇਰੇ ਜੀਵਨ ਵਿੱਚ ਨਿਰਮਾਣਤਾ ਵੀ ਆਵੇਗੀ। ਤੂੰ ਉੱਚੀ ਪਦਵੀ ਦੇ ਉੱਪਰ ਬੈਠ ਕੇ ਵੀ ਇੰਨੀ ਗੱਲ ਕਹੇਂਗਾ ਕਿ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪ। ਪਾਤਸ਼ਾਹ ਜੀ ਕਹਿੰਦੇ ਪੰਚ ਜਿਹੜੇ ਹਨ ਨਾ, ਉਹ ਪ੍ਰਧਾਨ ਜ਼ਰੂਰ ਹੁੰਦੇ ਨੇ, ਪਰ ਉਹ ਆਪਣੇ ਮਾਲਕ ਦੇ ਅੱਗੇ ਤੇ ਆਪਣੇ ਆਪ ਨੂੰ ਚਾਕਰ ਦੇ ਰੂਪ ਵਿੱਚ ਹੀ ਰੱਖਦੇ ਨੇ। ਆਪਣੇ ਗੁਰੂ ਦੇ ਅੱਗੇ ਉਹ ਪ੍ਰਧਾਨ ਰੂਪ ਵਿੱਚ ਨਹੀਂ, ਬਲਕਿ ਇੱਕ ਆਮ ਸਿੱਖ ਦੇ ਰੂਪ ਵਿੱਚ ਆਪਣਾ ਜੀਵਨ ਬਤੀਤ ਕਰਦੇ ਨੇ। ਨਹੀਂ ਤੇ ਆਪਾਂ ਵੇਖ ਸਕਦੇ ਹਾਂ ਵੀ ਅੱਜ ਜਿਨ੍ਹਾਂ ਦੇ ਕੋਲ ਵੱਡੀਆਂ ਪਦਵੀਆਂ ਨੇ, ਉਹਨਾਂ ਦੇ ਕੋਲ ਆਮ ਸਿੱਖ ਵਾਲਾ ਜੀਵਨ ਕੋਈ ਨਹੀਂ, ਉਹਨਾਂ ਦੇ ਕੋਲ ਆਮ ਸਿੱਖ ਵਾਲੀ ਸ਼ਰਧਾ ਕੋਈ ਨਹੀਂ, ਉਹਨਾਂ ਦੇ ਕੋਲ ਆਮ ਸਿੱਖ ਵਾਲਾ ਜੀਵਨ ਹੀ ਕੋਈ ਨਹੀਂ, ਕਿਉਂਕਿ ਉਹ ਆਪਣੇ ਜੀਵਨ ਵਿੱਚ ਇਸ ਪਦਵੀ ਦੇ ਅਹੰਕਾਰ ਵਿੱਚ ਆਪਣਾ ਜੀਵਨ ਬਤੀਤ ਕਰਨ ਲੱਗ ਪਿਆ। ਇੱਕ